ਟਿਕਟ ਮਿਲੀ ਆ, ਪਾਰਟੀ ਨੇ ਬਹੁਤ ਵੱਡੀ ਜ਼ਿੰਮੇਵਾਰੀ ਦੇਈ ਆ, ਧੰਨਵਾਦ ਕਰਨ ਲਈ। ਸੇਵਾ ਮਿਲੇ ਤਾਂ ਅਕਾਲ ਪੁਰਖ ਵਾਹਿਗੁਰੂ ਦੇ ਚਰਨਾਂ 'ਚ ਇਹ ਵੀ ਅਰਦਾਸ ਕਰੀ ਹੈ ਕਿ ਮੈਨੂੰ ਸਮਰੱਥਾ ਬਖਸ਼ੀ। ਮੈਂ ਇਹ ਵੀ ਸਦਾ ਮਹਿਸੂਸ ਕਰਿਆ ਕਿ ਕੋਈ ਵੀ ਵਿਅਕਤੀ ਇਮਾਨਦਾਰੀ ਨਾਲ ਸੇਵਾਦਾਰ ਬਣ ਕੇ ਸੇਵਾ ਤਾਂ ਹੀ ਨਿਭਾ ਸਕਦਾ ਜੇ ਅਕਾਲ ਪੁਰਖ ਵਾਹਿਗੁਰੂ ਦੀ ਬਖਸ਼ਿਸ਼। ਅਫਸੋਸ ਹੋਇਆ ਜਦੋਂ ਮੈਂ ਸ਼ੁਤਰਾਣੇ 'ਚ ਗਿਆ, ਦੇਵੀ ਨਗਰ 'ਚ ਗਿਆ, ਲੋਕ ਹਰ ਸਾਲ ਦੇਖਦੇ ਆ ਕਿ ਵੀ ਹੜ੍ਹ ਆਉਣਗੇ, ਫਸਲਾਂ ਹੜ੍ਹਾ ਜਾਂਦੀਆਂ। 32 ਸਾਲ ਤੋਂ ਇੱਕੋ ਜਗ੍ਹਾ ਖੜ੍ਹੇ ਹਾਂ। ਇੱਥੇ ਤਾਂ ਮੁੱਖ ਮੰਤਰੀ ਬਣ ਕੇ ਵੀ ਸਬਰ ਨਹੀਂ ਹੁੰਦਾ। ਐਮਪੀ ਕਾਂਗਰਸ ਦੇ ਆ, ਵੋਟਾਂ ਬੀਜੇਪੀ ਵਾਸਤੇ ਮੰਗ ਰਹੇ ਆ। ਆਮ ਆਦਮੀ ਪਾਰਟੀ ਦਾ ਦਿਵਾਲਾ ਨਿਕਲ ਗਿਆ।
ਆਪ ਵੀ ਫੜ ਲੇਗਾ।
ਸਾਰੀ ਰਿਕਾਰਡਿੰਗ ਕਰੀ ਜਾਂਦਾ।
ਕੋਈ ਨਹੀਂ, ਕਰ ਲੈਣੇ, ਕਰ ਲੈਣੇ।
ਹਾਂਜੀ ਜੀ, ਐਨ.ਕੇ. ਸ਼ਰਮਾ ਨੂੰ ਟਿਕਟ ਮਿਲੀ, ਉਹ ਦੁੱਖ ਨਿਵਾਰਨ ਕਿਸ ਤਰ੍ਹਾਂ?
ਸ਼ੋ੍ਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਨੇ ਸ਼੍ਰੀ ਐਨ.ਕੇ. ਸ਼ਰਮਾ ਜੀ ਨੂੰ ਸ਼ੋ੍ਮਣੀ ਅਕਾਲੀ ਦਲ ਟਿਕਟ ਦਿੱਤੀ ਹੈ patiala ਤੋਂ ਐਮਪੀ ਦੀ, ਤੇ ਅੱਜ ਉਹ ਇੱਥੇ ਗੁਰਦੁਆਰਾ ਦੁਖਨਿਵਾਰਨ ਸਾਹਿਬ ਅੱਗੇ ਨਤਮਸਤਕ ਹੋਣ ਵਾਸਤੇ ਆ ਰਹੇ ਆ, ਆਸ਼ੀਰਵਾਦ ਲੈਣ ਵਾਸਤੇ ਆ ਰਹੇ ਆ। ਉਹ ਤੋਂ ਬਾਅਦ ਇਹ ਸਾਰਿਆਂ ਨੇ ਇਕੱਠੇ ਹੋ ਕੇ ਕਾਲੀ ਦੇਵੀ ਦੀ ਮਾਤਾ ਮੰਦਿਰ ਜਾਣਾ, ਨਰਾਤੇ ਵੀ ਚੱਲ ਰਹੇ ਹੈ, ਤੇ ਉੱਥੋਂ ਵੀ ਆਸ਼ੀਰਵਾਦ ਲੈਣਾ, ਕਿਉਂਕਿ ਜਿਹੜਾ patiala ਹੈ ਐਤਕੀ ਸਾਨੂੰ ਪੂਰੀ ਉਮੀਦ ਹੈ ਕਿ ਅਸੀਂ patiala ਦੇ ਘਰ 1998 ਤੋਂ ਬਾਅਦ, ਫਿਰ ਚੰਦੂ ਮਾਜਰਾ ਦੇ ਬਾਅਦ ਅਸੀਂ ਇਹ ਸੀਟ ਨਹੀਂ ਜਿੱਤੀ, ਲੇਕਿਨ ਅਸੀਂ ਐਤਕੀ ਜਿੱਤਾਂਗੇ, ਕਿਉਂਕਿ ਜਿਹੜੀ ਹੈ ਨਾ ਤਾਂ ਇੱਥੇ punjab 'ਚ ਆਪ ਨੂੰ ਵੋਟ ਪੈਣੀ ਹੈ, ਨਾ ਪੈਣੀ ਹੈ ਬੀਜੇਪੀ ਨੂੰ ਤੇ ਨਾ ਪੈਣੀ ਹੈ ਕਾਂਗਰਸ ਨੂੰ। ਇਹ ਵਧੀਆ ਇਨਸਾਨ ਹੈ, ਰਲ ਮਿਲ ਕੇ ਸਾਰੀ ਮਿਹਨਤ ਕਰਾਂਗੇ ਔਰ ਆਪਾਂ ਸੀਟ ਜਿੱਤਾਂਗੇ।
ਅੱਜ ਤਾਂ ਮੈਂ ਅਕਾਲ ਪੁਰਖ ਵਾਹਿਗੁਰੂ ਦਾ ਟਿਕਟ ਮਿਲੀ ਆ, ਪਾਰਟੀ ਨੇ ਬਹੁਤ ਵੱਡੀ ਜ਼ਿੰਮੇਵਾਰੀ ਦੇਈ ਆ, ਧੰਨਵਾਦ ਕਰਨ ਲਈ ਔਰ ਕੰਪੇਨ ਸਟਾਰਟ ਕਰਨ ਦੀ ਇਜਾਜ਼ਤ ਮੰਗਣ ਲਈ ਔਰ ਅਕਾਲ ਪੁਰਖ ਵਾਹਿਗੁਰੂ ਤੋਂ ਲੋਕ ਸਭਾ ਹਲਕਾ patiala ਦੀ ਸੇਵਾ ਮੰਗਣ ਲਈ। ਸੇਵਾ ਮਿਲੇ ਤਾਂ ਅਕਾਲ ਪੁਰਖ ਵਾਹਿਗੁਰੂ ਦੇ ਚਰਨਾਂ 'ਚ ਇਹ ਵੀ ਅਰਦਾਸ ਕਰੀ ਹੈ ਕਿ ਮੈਨੂੰ ਸਮਰੱਥਾ ਬਖਸ਼ੀ, ਮੈਂ ਇਮਾਨਦਾਰੀ ਨਾਲ ਸੇਵਾਦਾਰ ਬਣ ਕੇ ਇਸ ਲੋਕ ਸਭਾ ਹਲਕੇ ਦੀ ਸੇਵਾ ਕਰ ਸਕਾਂ। ਔਰ ਜਿਨ੍ਹਾਂ ਉਮੀਦਾਂ ਦੇ ਨਾਲ ਦੇਖੋ ਮੈਨੂੰ ਜਿਹੜੀ ਟਿਕਟ ਮਿਲੀ ਆ, ਇਹ ਸਾਰੇ ਲੋਕਾਂ ਦੀਆਂ ਆਤਮਾਵਾਂ ਦੀ ਅਸੀਸ, ਸਾਡੇ ਵਰਕਰਾਂ ਦੀ ਕਿਰਪਾ, ਉਹਨਾਂ ਦੀ ਬਲੈਸਿੰਗ, ਸਾਡੇ ਹਲਕਾ ਇੰਚਾਰਜਾਂ ਦੀ ਮਿਹਰਬਾਨੀ ਔਰ ਸ਼ੋ੍ਮਣੀ ਅਕਾਲੀ ਦਲ ਦੇ ਸਾਰੇ ਕਾਡਰ, ਕੋਰ ਕਮੇਟੀ ਔਰ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦੀ ਮਿਹਰਬਾਨੀ ਔਰ ਅਕਾਲ ਪੁਰਖ ਵਾਹਿਗੁਰੂ ਦੀ ਬਖਸ਼ਿਸ਼ ਨਾਲ ਮਿਲੀ ਆ। ਸੋ ਮੈਂ ਪਹਿਲਾਂ ਤਾਂ ਧੰਨਵਾਦ ਕਰਿਆ, ਇਜਾਜ਼ਤ ਮੰਗੀ ਔਰ ਮੈਂ ਇਹ ਵੀ ਸਦਾ ਮਹਿਸੂਸ ਕਰਿਆ ਕਿ ਕੋਈ ਵੀ ਵਿਅਕਤੀ ਇਮਾਨਦਾਰੀ ਨਾਲ ਸੇਵਾਦਾਰ ਬਣ ਕੇ ਸੇਵਾ ਤਾਂ ਹੀ ਨਿਭਾ ਸਕਦਾ ਜੇ ਅਕਾਲ ਪੁਰਖ ਵਾਹਿਗੁਰੂ ਦੀ ਬਖਸ਼ਿਸ਼ ਹੋਵੇ। ਜਿਸ ਤੇ ਬਖਸ਼ਿਸ਼ ਨਾ ਹੋਏ ਨਾ, ਤੁਸੀਂ ਮੇਰੇ ਤੋਂ ਪਹਿਲਾਂ ਵਾਲੇ ਐਮਪੀਆਂ ਨੂੰ ਦੇਖ ਲਿਓ, ਤੁਸੀਂ ਜਿਹੜੇ ਇੱਥੇ ਅੱਜ ਮੇਰੇ ਮੁਕਾਬਲੇ 'ਚ ਖੜ੍ਹੇ ਆ, ਇੱਕ ਵੀ ਬੈਂਚਮਾਰਕ ਨਹੀਂ ਜਿਹੜੇ ਪੂਰੇ ਜ਼ਿਲ੍ਹੇ 'ਚ ਦੱਸ ਸਕਣ ਵੀ ਅਸੀਂ ਇਹ ਕੰਮ ਕਰਿਆ। ਮੇਰਾ ਤਾਂ ਕਿਸੇ ਕਾਂਗਰਸੀ ਨੂੰ ਤੁਸੀਂ ਫੋਨ ਕਰਕੇ ਦੇਖ ਲਿਓ, ਮੋਹਾਲੀ 'ਚ ਮੈਂ ਹਲਕਾ ਇੰਚਾਰਜ ਸੀਗਾ, ਤੁਸੀਂ ਹੈਰਾਨ ਰਹਿ ਜਾਓਗੇ, 2400 ਕਰੋੜ ਰੁਪਈਆ ਉੱਥੇ ਖਰਚ ਹੋਏ ਤਾਂ ਸੜਕਾਂ, sewerage, water supply, nature park, ਜੋ ਜੋ ਆ ਜੇ ਗਿਣਾਵਾਂ ਟਾਈਮ ਲੱਗ ਜਾਣਾ। ਡੇਰਾਬੱਸੀ ਹਲਕੇ 'ਚ ਮੈਂ ਵਿਧਾਇਕ ਰਿਹਾ, 5 ਸਾਲਾਂ 'ਚ 1246 ਕਰੋੜ ਰੁਪਈਏ ਖਰਚ ਹੋਏ ਸੀਗੇ। ਸੁਖਬੀਰ ਸਿੰਘ ਬਾਦਲ ਜੀ ਇੱਕ ਦਿਨ ਆਏ, ਮੈਂ ਉਸੇ ਦਿਨ 500 ਕਰੋੜ ਸੈਂਕਸ਼ਨ ਕਰਵਾ ਦਿੱਤਾ। ਪਰ ਜਦੋਂ ਮੈਨੂੰ ਤਾਂ ਇੰਪ੍ਰੈਸ਼ਨ ਸੀਗਾ ਕਿ ਮਹਾਰਾਣੀ ਪ੍ਰਨੀਤ ਕੌਰ ਜੀ 4 ਵਾਰੀ MP ਰਹੇ ਆ, ਉਹਨਾਂ ਦੇ ਹਸਬੈਂਡ ਇੱਥੋਂ ਮੁੱਖ ਮੰਤਰੀ ਰਹੇ, ਵੀ ਬੜਾ ਕੁਛ ਵਿਕਾਸ ਕਰਿਆ ਹੋਣਾ। ਅਤੇ ਬੜਾ ਅਫਸੋਸ ਹੋਇਆ ਜਦੋਂ ਮੈਂ ਸ਼ਤਰਾਣੇ 'ਚ ਗਿਆ, ਦੇਵੀ ਨਗਰ 'ਚ ਗਿਆ, ਲੋਕ ਹਰ ਸਾਲ ਦੇਖਦੇ ਆ ਕਿ ਵੀ ਹੜ੍ਹ ਆਉਣਗੇ, ਫਸਲਾਂ ਹੜ੍ਹਾ ਜਾਂਦੀਆਂ, ਦੁਬਾਰਾ ਵਿਚਾਰੇ ਪੂਰਾ 9 ਮਹੀਨੇ ਮਿਹਨਤ ਕਰਕੇ ਫਸਲਾਂ ਬਰਾਬਰ ਕਰਦੇ ਆ, ਫਿਰ ਹੜ੍ਹ ਆ ਜਾਂਦੀ ਆ। ਆਹ ਇਹਨਾਂ ਦੀ ਦੇਣ ਹੈਗੀ ਆ ਜੀ। ਡੇਰਾਬੱਸੀ 'ਚ ਇੱਕ ਓਵਰ ਬ੍ਰਿਜ ਲੱਗਣਾ ਤਾਂ ਉੱਥੇ ਮਿੰਨਤਾਂ ਕਰੀਗੇ, ਕੱਖ ਨਹੀਂ ਕਰਿਆ। ਮੈਂ ਬਾਦਲ ਸਾਹਿਬ ਨੂੰ ਲੈ ਕੇ ਗਿਆ, 13 ਮਹੀਨੇ 'ਚ ਓਵਰ ਬ੍ਰਿਜ ਬਣ ਗਿਆ। ਸੋ ਇਹ ਤਾਂ ਗੱਲਾਂ ਹੈਗੀਆਂ ਵਿਕਾਸ ਦੀਆਂ। ਅੱਜ ਲੋਕ ਨਾ ਜੀ ਬੜੇ ਵਿਜ਼ਨਟ ਆ, ਸਮਝਦਾਰ ਆ, ਨੌਜਵਾਨ ਪੀੜ੍ਹੀ ਜਿਹੜੀ ਹਰ ਚੀਜ਼ ਵਾਚ ਕਰਦੀ ਹੈਗੀ ਆ। ਤੁਸੀਂ ਦੇਖੋ ਵੀ ਅੱਜ ਪੰਜਾਬ ਨੂੰ ਇੰਨਾ ਅਹਿਮਦ ਸ਼ਾਹ ਅਬਦਾਲੀ ਨੇ ਨਹੀਂ ਲੁੱਟਿਆ ਜਿੰਨਾ ਆਹ ਲੁਟੇਰੇ ਲੁੱਟ ਕੇ delhi ਲਿਜਾ ਕੇ ਜਾ ਰਹੇ ਆ। ਆਹ ਰਖੜਾ ਸਾਹਿਬ ਨੇ ਸਾਰਾ ਦੱਸਿਆ, 750 ਕਰੋੜ ਰੁਪਏ ਇੱਕ ਸਾਲ ਦੀ ਪਬਲਿਸਿਟੀ, ਜਿਹੜੇ ਕਹਿੰਦੇ ਤੇ ਰੇਤੇ ਤੋਂ 40,000 ਕਰੋੜ ਕਮਾਵਾਂਗੇ, ਆਪਣੀਆਂ ਕੋਠੀਆਂ ਬਣਾ ਕੇ ਬੈਠੇ ਹੈਗੇ ਆ। ਸੋ ਅਹਿਮਦ ਸ਼ਾਹ ਅਬਦਾਲੀ ਨੂੰ ਵੀ ਪੰਜਾਬੀਆਂ ਨੇ ਔਰ ਸਿੱਖਾਂ ਨੇ ਭਜਾਇਆ ਸੀਗਾ। ਜਿਹੜੇ delhi ਵਾਲੇ ਧਾੜਵੀ ਆ, ਪੰਜਾਬੀਆਂ ਨੇ ਫੈਸਲਾ ਕਰ ਲਿਆ, ਤੁਹਾਡੇ ਸਾਹਮਣੇ ਦੇਖ ਲਓ ਕਿੰਨੇ ਜੋਸ਼ 'ਚ ਦੁਨੀਆ ਆਈ ਆ। ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦਾ ਪੰਜਾਬ ਬਚਾਓ ਯਾਤਰਾ 'ਚ ਕਿੰਨਾ ਸਵਾਗਤ ਹੋਇਆ ਗਾ। ਇਹ ਇਸ ਗੱਲ ਦੀ ਨਿਸ਼ਾਨੀ ਹੈ ਕਿ ਪੰਜਾਬੀਆਂ ਨੇ ਫੈਸਲਾ ਕਰ ਲਿਆ, ਜਿਹੜੇ ਆ delhi ਤੋਂ ਧਾੜਵੀ ਆਏ ਨਾ, ਇਹਨਾਂ ਸਾਰਿਆਂ ਨੂੰ ਭਜਾਉਣਾ ਹੈਗਾ ਇੱਥੇ। ਔਰ ਮੈਨੂੰ ਤਾਂ ਮਾਣ ਆ ਭਾਜੀ, ਆ ਦੇਖੋ ਸਾਰੀ ਕਿਸ ਤਰ੍ਹਾਂ ਮੇਰੇ ਸਾਰੇ ਬਜ਼ੁਰਗ ਭਰਾ ਆਸ਼ੀਰਵਾਦ ਦੇਣ ਵਾਸਤੇ ਆ। ਦੂਸਰੇ ਪਾਰਟੀਆਂ ਦੇ ਤਾਂ ਜਿਹੜੇ ਲੀਡਰਾਂ ਗਾਲਾਂ ਕੱਢ ਰਹੇ ਆ ਵੀ ਟਿਕਟ ਹੀ ਗਲਤ ਦੇ ਦਿੱਤੀ, ਔਰ ਮੈਂ ਤਾਂ ਇੱਥੇ ਦੇਖੋ ਕਿੱਥੇ ਬੈਠਿਆ ਮੈਂ। ਇਹ ਮੇਰੇ ਯਾਦ ਆ, ਪੰਥ ਰਤਨ ਜਥੇਦਾਰ ਗੁਰਚਰਨ ਸਿੰਘ ਜੀ ਟੌਹੜਾ ਸਾਹਿਬ ਨੇ, ਚੰਦੂ ਮਾਜਰਾ ਸਾਹਿਬ ਉਸ ਟਾਈਮ ਨਾਲ ਸੀਗੇ, ਮੈਨੂੰ ਸ਼੍ਰੋਮਣੀ ਅਕਾਲੀ ਦਲ 'ਚ ਸ਼ਾਮਲ ਕਰਿਆ ਤਾਂ 1993 'ਚ, ਔਰ ਕੈਪਟਨ ਕਮਲਜੀਤ ਸਿੰਘ ਜੀ ਦੀ ਬਾਂਹ ਫੜਾਈ ਸੀਗੀ। ਮੈਨੂੰ ਮਾਣ ਆ ਕਿ ਮੈਂ ਉਸ ਜਿਹੇ ਮਹਾਨ ਲੀਡਰਾਂ ਦੇ ਨਾਲ ਕੰਮ ਕਰਿਆ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਨਾਲ ਕੰਮ ਕਰਿਆ, ਸੁਖਬੀਰ ਸਿੰਘ ਬਾਦਲ ਜੀ ਨਾਲ ਕੰਮ ਕਰਿਆ, ਕੈਪਟਨ ਕਮਲਜੀਤ ਸਿੰਘ ਜੀ ਦਾ ਆਸ਼ੀਰਵਾਦ ਮੈਨੂੰ ਮਿਲਿਆ ਔਰ ਜਥੇਦਾਰ ਟੌਹੜਾ ਸਾਹਿਬ ਦਾ ਆਸ਼ੀਰਵਾਦ, ਉਹਨਾਂ ਨੇ ਮੈਨੂੰ ਜੋ ਸਿਖਾਇਆ। 32 ਸਾਲ ਤੋਂ ਇੱਕੋ ਜਗ੍ਹਾ ਖੜ੍ਹੇ ਹਾਂ। ਇੱਥੇ ਤਾਂ ਮੁੱਖ ਮੰਤਰੀ ਬਣ ਕੇ ਵੀ ਸਬਰ ਨਹੀਂ ਹੁੰਦਾ, ਚਾਰ ਚਾਰ MP ਬਣ ਕੇ ਵੀ ਸਬਰ ਨਹੀਂ ਹੁੰਦਾ। MP Congress ਦੇ ਆ, ਵੋਟਾਂ BJP ਵਾਸਤੇ ਮੰਗ ਰਹੇ ਆ। ਆਪ ਤੋਂ MP ਬਣੇ, ਟਿਕਟ ਨਹੀਂ ਮਿਲੀ, ਆਜ਼ਾਦ ਖੜ੍ਹ ਗਏ। ਹੈਂ, ਆਜ਼ਾਦ ਨਹੀਂ ਗੱਲ ਬਣੀ, ਕਾਂਗਰਸ 'ਚ ਵੜ ਗਏ। ਮਤਲਬ ਬੰਦੇ ਦਾ ਇੱਕ ਕਰੈਕਟਰ ਹੋਣਾ ਚਾਹੀਦਾ। ਪਾਰਟੀਆਂ ਦੀ ਜਿੱਤ ਤੇ ਹਾਰ ਰਹਿੰਦੀ ਆ, ਇਹ ਨਹੀਂ ਵੀ ਤੁਸੀਂ ਟਪੂਸੀ ਮਾਰ ਕੇ ਚਲੇ ਜਾਓ। ਜਿਹੜੇ ਆਪਣੇ ਹਲਕੇ ਦੇ ਲੋਕਾਂ ਦੇ ਨਹੀਂ ਹੋਏ, ਉਹ ਪੰਜਾਬ ਦੇ ਹੋਣਗੇ। ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਬਖਸ਼ਿਸ਼ ਕਰੂਗਾ। ਦੇਖੋ, ਮੈਂ ਛੋਟੇ ਜਿਹੇ ਪਿੰਡ 'ਚ ਪੈਦਾ ਹੋਇਆ, ਪਿੰਡ ਦਾ ਸਰਪੰਚ ਬਣਿਆ, ਨੰਗੇ ਪੈਰ ਮੈਂ ਪ੍ਰਭਾਤ ਸਕੂਲ 'ਚ ਪੜ੍ਹਿਆ ਹੈਗਾ। ਜੇ ਅਕਾਲ ਪੁਰਖ ਵਾਹਿਗੁਰੂ ਨੇ ਮੇਰੀ ਐਡੀ ਵੱਡੀ ਡਿਊਟੀ ਲਾਈ ਹੈ, it means ਕਿ ਮੇਰੀ ਕੋਈ ਰਿਸਪੋਂਸੀਬਿਲਿਟੀ ਹੈ। ਸੋ ਮੈਂ ਤਾਂ ਇੰਨਾ ਕੁ ਵਿਸ਼ਵਾਸ ਦਿਵਾਉਂਦਾ ਹਾਂ ਵੀ ਜਿਨ੍ਹਾਂ ਉਮੀਦਾਂ ਦੇ ਪਾਰਟੀ ਨੇ ਮੈਨੂੰ ਟਿਕਟ ਦਿਆ ਔਰ ਜੋ ਆਸਾਂ ਲੋਕਾਂ ਦੀ ਆ, ਕਦੇ ਉਲਾਂਭਾ ਨਹੀਂ ਆਊਗਾ। ਬੱਚਾ ਬਣ ਕੇ ਸੇਵਾ ਕਰਾਂਗਾ, ਇਮਾਨਦਾਰੀ ਨਾਲ ਸੇਵਾ ਕਰਾਂਗਾ।
ਸ਼ਰਮਾ ਜੀ, ਤੁਹਾਡੀ ਪਾਰਟੀ ਦੇ ਜਿਹੜੇ ਲੀਡਰ ਨੇ ਉਹ ਵੀ
ਆਮ ਆਦਮੀ ਪਾਰਟੀ ਦਾ ਦਿਵਾਲਾ ਨਿਕਲ ਗਿਆ, ਕੈਂਡੀਡੇਟ ਨਹੀਂ ਉਹਨਾਂ ਨੂੰ ਕਿਤੇ ਵੀ ਮਿਲ ਰਹੇ। ਇਹ ਪਹਿਲੀ ਵਾਰੀ ਹੋਇਆ ਵੀ 2 ਸਾਲਾਂ ਦੇ ਅੰਦਰ ਉਹਨਾਂ ਦੇ ਕੈਂਡੀਡੇਟ ਭੱਜ ਗਏ। ਹੁਣ ਮਿੰਨਤਾਂ ਕਰਕੇ, ਹੱਥ ਜੋੜ ਕੇ, ਦੂਸਰੀਆਂ ਪਾਰਟੀਆਂ ਨੂੰ ਪਤਾ ਨਹੀਂ ਕਿਹੜੇ ਕਿਹੜੇ ਲਾਲਚ ਦੇ ਕੇ ਕੈਂਡੀਡੇਟ ਲਿਆ ਰਹੇ ਆ ਵੀ ਆਓ ਸਾਡੀ ਪਾਰਟੀ ਤੋਂ ਲੜੋ। ਪ੍ਰਧਾਨ ਸਾਹਿਬ ਨੇ 7 ਟਿਕਟਾਂ ਦਈਆਂ, ਸੱਤੇ 30 30 35 35 ਸਾਲ ਪੁਰਾਣੇ ਲੀਡਰ ਆ ਜਿਨ੍ਹਾਂ ਨੇ ਪੰਜਾਬ ਦੀ ਇੱਕ ਜਗ੍ਹਾ ਰਹਿ ਕੇ ਸੇਵਾ ਕਰੀ ਹੈ, ਚੰਗੇ ਦਿਨ ਆਏ ਚਾਹੇ ਮਾੜੇ। ਅੱਜ ਇਸ ਤੋਂ ਵੱਡਾ ਦਿਵਾਲੀਆਪਣ ਕਿਆ ਹੋਊਗਾ ਵੀ ਦੂਸਰੀਆਂ ਪਾਰਟੀਆਂ ਤੋਂ ਲੀਡਰ ਉਧਾਰ ਮੰਗ ਕੇ ਉਹਨੂੰ ਐਮਪੀ ਲੜਾ ਰਹੇ ਆ। ਆਹ ਹਾਲ ਆ, ਮਤਲਬ ਪੰਜਾਬੀਆਂ ਨੂੰ ਸਮਝ, ਲੋਕਾਂ ਨੂੰ, ਮੀਡੀਆ ਨੂੰ ਵੀ ਸਮਝ ਆਉਣਾ ਚਾਹੀਦਾ ਵੀ ਆਮ ਆਦਮੀ ਪਾਰਟੀ ਸਫਾਈ ਆ, 10% ਤੋਂ ਉੱਪਰ ਵੋਟ ਨਹੀਂ ਪੈਂਦੀ, ਇੱਕ ਵੀ ਸੀਟ ਨਹੀਂ ਆਉਂਦੀ।
ਰੋਪੜ ਦੇ ਵਿੱਚ ਇੱਕ ਹਿੰਦੂ ਲੀਡਰ ਦਾ ਮਰਡਰ ਹੋ ਜਾਂਦਾ, ਜਦਕਿ ਮੁੱਖ ਮੰਤਰੀ ਅੱਜ ਅਸਾਮ ਦੇ ਦੌਰੇ ਤੇ ਨੇ, ਉਹਦੇ ਉੱਪਰ ਕੀ ਕਹਿਣਾ ਚਾਹੋਗੇ?
ਸੋ ਬੀਜੇਪੀ ਦਾ ਧਰਾਤਲ ਕਿੱਦਾਂ ਦੇਖ ਰਹੇ ਹੋ ਜੀ?
ਭਾਜੀ, ਪੰਜਾਬ ਬਰਬਾਦ ਹੋ ਗਿਆ। ਪੰਜਾਬ ਦੇ ਵਪਾਰੀ ਬਾਹਰਲੀਆਂ ਸਟੇਟਾਂ 'ਚ ਭੱਜੇ ਜਾ ਰਹੇ ਆ। ਰੋਜ਼ ਥ੍ਰੈਟਨਿੰਗ ਕਾਲਸ ਆਉਂਦੀਆਂ ਹੈਗੀਆਂ, ਮਰਡਰ ਹੁੰਦੇ ਆ, ਗੈਂਗ ਵਾਰ ਹੁੰਦੀਆਂ, ਸਾਡੇ ਘਰ ਦੇ ਘਰ ਖਾਲੀ ਹੋ ਗਏ, ਬੱਚੇ ਬਾਹਰਲੀਆਂ ਸਟੇਟਾਂ 'ਚ ਭੱਜ ਰਹੇ ਆ, ਰੁਜ਼ਗਾਰ ਵਾਸਤੇ ਕੋਈ ਵਿਜ਼ਨ ਨਹੀਂ ਆ। ਆਹ ਸਰਦਾਰ ਸੁਖਬੀਰ ਸਿੰਘ ਬਾਦਲ ਸੀਗੇ ਜਿਨ੍ਹਾਂ ਨੇ ਸੜਕਾਂ, ਏਅਰਪੋਰਟ, ਬਿਜਲੀ, ਪਾਣੀ, ਕਿਸਾਨਾਂ ਨੂੰ ਫ੍ਰੀ ਕਨੈਕਸ਼ਨ, ਜੋ ਕੁਝ ਵੀ ਪੰਜਾਬ 'ਚ ਹੋਇਆ, ਜਿੰਨੀਆਂ ਲੋਕ ਭਲਾਈ ਦੀਆਂ ਸਕੀਮਾਂ ਹੋਈਆਂ, ਰੱਖੜਾ ਸਾਹਿਬ ਨੇ ਤੁਹਾਨੂੰ ਦੱਸਦੀਆਂ, ਮੈਂ ਡਿਟੇਲ 'ਚ ਜਾਊਂਗਾ ਸਮਾਂ ਲੱਗ ਜਾਊਗਾ। ਸੋ ਇਹ ਜਿਹੜੀਆਂ ਸਕੀਮਾਂ ਸਾਡੀ ਸਰਕਾਰ 'ਚ ਲਾਗੂ ਹੋਈਆਂ, ਪ੍ਰਮਾਤਮਾ ਅਕਾਲ ਪੁਰਖ ਵਾਹਿਗੁਰੂ ਬਖਸ਼ਿਸ਼ ਕਰੂਗਾ, ਸੇਵਾ ਕਰਾਂਗੇ।
ਅੱਜ ਸਮਾਣੇ ਮਹਾਰਾਣੀ ਪਰਨੀਤ ਕੌਰ ਦਾ ਵੀ ਵਿਰੋਧ ਹੋਇਆ ਕਿਸਾਨ ਜਥੇਬੰਦੀਆਂ ਵੱਲੋਂ।
ਭਾਜੀ, ਵਿਰੋਧ ਹੋਣਾ ਹੀ ਆ, ਕਾਰਗੁਜ਼ਾਰੀਆਂ ਇਹੋ ਜਿਹੀਆਂ ਜਿਹੜੇ ਪੰਜਾਬ ਨੂੰ ਬਰਬਾਦ ਕਰਨ ਤੇ ਤੁਲੇ ਹੋਏ ਆ, ਪੰਜਾਬ ਦੇ ਅੰਦਰ ਵੜ ਕੇ ਬਾਰਡਰ ਦੀ ਤਰ੍ਹਾਂ ਫਾਇਰਿੰਗ ਕਰਦੇ ਆ। ਦੱਸੋ ਪੰਜਾਬ ਵਾਲੇ ਉਹਨਾਂ ਦਾ ਫੁੱਲਾਂ ਦਾ ਹਾਰ ਲੈ ਕੇ ਸਵਾਗਤ ਕਰਨ? ਸੋ ਘੱਟ ਤੋਂ ਘੱਟ ਉਹ ਆਪਣੀ ਲੀਡਰਸ਼ਿਪ ਨੂੰ ਕਹਿਣ ਵੀ ਅਸੀਂ ਤਾਂ ਤਾਂ ਵੋਟ ਮੰਗਣ ਜਾਵਾਂਗੇ ਜੇ ਤੁਸੀਂ ਐਮਐਸਪੀ ਦੀ ਗਰੰਟੀ ਦਿਓ। ਜ਼ਬਾਨ ਤਾਂ ਇਹਨਾਂ ਦੀ ਖੁੱਲਦੀ ਨਹੀਂ ਉੱਥੇ ਜਾ ਕੇ।
ਉੱਪਰੋਂ ਹੰਸਰਾਜ ਹੰਸ ਕਹਿ ਰਿਹਾ ਕਿ ਪਾਰਟੀ ਦਾ ਵਿਰੋਧ ਹੋ ਰਿਹਾ, ਮੇਰਾ ਵਿਰੋਧ ਨਹੀਂ ਹੋ ਰਿਹਾ, ਕਿਉਂਕਿ ਉਹਦਾ ਵੀ ਵਿਰੋਧ ਹੋਇਆ ਸੀ ਹੰਸਰਾਜ ਹੰਸ ਦਾ।
ਇਸ ਤੋਂ ਕਹਿਣਾ ਵੀ ਕਿਆ ਕਹੇ, ਕਿਹੜਾ ਪਿੰਡਾਂ 'ਚ ਕਹਿੰਦੇ ਤੇ ਸਾਡੇ ਵੀ ਬੇਸ਼ਰਮ ਦੀ ਦਾਲ ਡੁੱਲ ਗਈ, ਲੰਬਾ ਪੈ ਕੇ ਚੱਟਣ ਲੱਗ ਗਿਆ, ਕਹਿਣ ਲੱਗਿਆ ਵੀ ਅਸੀਂ ਤਾਂ ਇਸ ਤਰ੍ਹਾਂ ਹੀ ਖਾਂਦੇ ਹੈਗੇ ਆ। ਸੋ ਹੋਰ ਕਿਆ ਕਰੇ ਵੀ ਤੈਨੂੰ ਸ਼ਰਮ ਨਹੀਂ ਆਉਂਦੀ, ਜਿਹੜੀ ਪਾਰਟੀ ਨੂੰ ਗਾਲਾਂ ਕੱਢ ਰਹੇ ਆ ਉਹ ਤੋਂ ਤੂੰ ਹਾਰ ਪਵਾ ਕੇ ਵੋਟਾਂ ਮੰਗਦਾ ਫਿਰ ਰਿਹਾ ਹੈਗਾ। ਇਸ ਤੋਂ ਮਾੜੀ ਗੱਲ ਕਿਆ ਹੋਊਗੀ? Thank you.
ਆਗਿਆ ਜੀ।
ਬੋਲੇ ਸੋ ਨਿਹਾਲ।